ਮਸ਼ਹੂਰ ਇਨਫਲੂਐਂਸਰ ਸਾਜਨ ਜਗਪਾਲਪੁਰੀਆ ਤੇ ਤਾਨੀਆ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੀਆਂ ਕਪਲਸ ਵੀਡੀਓਜ਼, ਫਨੀ ਵੀਡੀਓਜ਼ ਤੇ ਗਾਣਿਆਂ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੇ ਹਨ। ਤਾਨੀਆ ਦੇ ਵੱਲੋਂ ਸਾਜਨ ਦੇ ਜਨਮ ਦਿਨ ਮੌਕੇ ਉਸ ਨੂੰ ਮਰਸੀਡੀਜ਼ ਗੱਡੀ ਗਿਫਟ ਕੀਤੀ ਗਈ ਤੇ ਉੱਥੇ ਹੀ ਬੀਤੇ ਕੱਲ ਉਸ ਦਾ ਜਨਮ ਦਿਨ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਤੇ ਉਸ ਦੇ ਚਾਹਣ ਵਾਲਿਆਂ ਦੇ ਵੱਲੋਂ ਉਸ ਨੂੰ ਜਨਮ ਦਿਨ ਅਤੇ ਗੱਡੀ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ ਤੇ ਕਾਫੀ ਮਸ਼ਹੂਰ ਹਸਤੀਆਂ ਵੀ ਉਸ ਦੇ ਜਨਮ ਦਿਨ ਤੇ ਉਸ ਨੂੰ ਮੁਬਾਰਕਬਾਦ ਭੇਜ ਰਹੀਆਂ ਹਨ। ਗੱਡੀ ਲੈਣ ਤੋਂ ਬਾਅਦ ਸਾਜਨ ਅਚਾਨਕ ਭਾਵੁਕ ਹੋ ਗਿਆ ਤੇ ਉਸਨੇ ਇੱਕ ਪੋਸਟ ਪਾਈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ ਤੇ ਭਾਵੁਕ ਕਮੈਂਟ ਕਰਨ ਤੋਂ ਬਾਅਦ ਲੋਕਾਂ ਦੇ ਵੱਲੋਂ ਉਸ ਨੂੰ ਵਧਾਈਆਂ ਵੀ ਜਨਮ ਦਿਨ ਦੀਆਂ ਦਿੱਤੀਆਂ ਜਾ ਰਹੀਆਂ ਹਨ। ਦਰਅਸਲ ਉਸਨੇ ਪੋਸਟ ਦੇ ਵਿੱਚ ਲਿਖਿਆ ਕਿ ਸ਼ੁਕਰੀਆ ਵਾਹਿਗੁਰੂ ਜੀ ਹਰ ਉਸ ਇੱਕ ਚੀਜ਼ ਲਈ ਜਿਹੜੀ ਮੇਰੇ ਸੁਪਨੇ 'ਚ ਵੀ ਨਹੀਂ ਸੀ। ਬਹੁਤ ਛੋਟੇ ਛੋਟੇ ਜਿਹੇ ਸੁਪਨੇ ਸੀ ਮੇਰੇ ਤਾਂ, ਪਰ ਤੁਸੀਂ ਮੇਰੇ ਲਈ ਕੁਛ ਹੋਰ ਹੀ ਸੋਚਿਆ ਸੀ। ਮੈਂ ਕਦੇ ਸੋਚਿਆ ਸੀ ਕਿ ਮੇਰੀ ਜ਼ਿੰਦਗੀ ਬੇਕਾਰ ਆ, ਲੋਕਾਂ ਦੀ ਜ਼ਿੰਦਗੀ ਕਿੰਨੀ ਵਧੀਆ ਆ, ਕਿਉਂਕਿ ਉਹਨਾਂ ਕੋਲ ਸਭ ਕੁਝ ਸੀ। ਫਿਰ ਮੈਨੂੰ ਹੁਣ ਪਤਾ ਲੱਗ ਰਿਹਾ ਕਿ ਪਹਿਲਾਂ ਵਾਲੀ ਜ਼ਿੰਦਗੀ ਵੀ ਬਹੁਤ ਵਧੀਆ ਸੀ, ਕਿਉਂਕਿ ਉਹ ਲੰਘ ਗਿਆ ਵਕਤ ਕਦੇ ਵਾਪਸ ਨਹੀਂ ਆਉਣਾ। ਜ਼ਿੰਦਗੀ ਆ ਤਾਂ ਆ ਵੀ ਵਧੀਆ ਜਿਹੜੀ ਜੀ ਰਿਹਾਂ, ਪਰ ਪਹਿਲਾਂ ਵਾਲੀ ਨੂੰ ਬਹੁਤ ਮਿਸ ਕਰਦਾ। ਉਹ ਹੁਣ ਵਾਪਸ ਨਹੀਂ ਆਉਣੀ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਵਾਂ, ਨਾ ਉਹ ਯਾਰ, ਨਾ ਉਹ ਦਿਨ, ਨਾ ਉਹ ਮਾੜਾ ਚੰਗਾ ਟਾਈਮ। ਖੁਸ਼ ਰਿਹਾ ਕਰੋ ਸਾਰੇ ਜਿੱਥੇ ਵਾਹਿਗੁਰੂ ਰੱਖਦੇ ਆ, ਕਿਉਂਕਿ ਉਹਨਾਂ ਨੇ ਬਹੁਤ ਕੁਝ ਸੋਚਿਆ ਹੁੰਦਾ ਆਪਣੇ ਲਈ। ਵਾਹਿਗੁਰੂ ਜੀ ਸਾਰਿਆਂ ਦੇ ਸੁਪਨੇ ਪੂਰੇ ਕਰਿਓ, ਖੁਸ਼ ਰਵੋ ਸਾਰੇ। ਤਾਂ ਇਸ ਪੋਸਟ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਆ ਜਿਹੜੇ ਸਾਜਨ ਜਗਪਾਲਪੁਰੀਆ ਦੀ ਇਸ ਪੋਸਟ ਦੇ ਥੱਲੇ ਕੀਤੇ ਜਾ ਰਹੇ ਹਨ ਤੇ ਭਾਵੁਕ ਗੱਲਾਂ ਜਿਹੜੀਆਂ ਸਾਜਨ ਜਗਪਾਲਪੁਰੀਏ ਨੇ ਇਸ ਪੋਸਟ ਦੇ ਵਿੱਚ ਲਿਖੀਆਂ, ਕਿਉਂਕਿ ਕਦੇ ਉਸ ਦੇ ਕੋਲੇ ਸਪਲੈਂਡਰ ਮੋਟਰਸਾਈਕਲ ਹੁੰਦਾ ਸੀ ਤੇ ਅੱਜ ਰੱਬ ਨੇ ਉਸ ਨੂੰ ਮਰਸੀਡੀਜ਼ ਤੱਕ ਦਾ ਸਫ਼ਰ ਕਰਵਾ ਦਿੱਤਾ। ਇਸ ਕਰਕੇ ਉਹ ਇਸ ਪੋਸਟ ਦੇ ਵਿੱਚ ਕਾਫੀ ਭਾਵੁਕ ਹੋ ਗਿਆ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।